ਅੱਛਾ, ਮੈਂ ਤੁਹਾਡੇ ਨਾਲ ਇੱਥੇ ਗੱਲ ਕਰਨੀ ਹੈ ਨਾ, ਅੱਜ ਮੈਂ ਵੀਡੀਓ ਪਾਈ, ਕਾਫੀ ਲੋਕਾਂ ਨੇ ਮੇਰੀ ਵੀਡੀਓ ਪਸੰਦ ਕੀਤੀ ਹੈ ਨਾ, ਤੇ ਸਭ ਤੋਂ ਜਿਹੜੀ ਪਲੱਸ ਚੀਜ਼ ਪਤਾ ਮੈਨੂੰ ਇਸ ਚੀਜ਼ ਕੀ ਲੱਗੀ ਕਿ ਬਹੁਤ ਲੋਕਾਂ ਨੇ ਨਾ ਜਿਹੜੇ ਕਦੇ ਗਾਇਬ ਹੋ ਗਏ ਸੀਗੇ ਸਾਡੇ ਚੈਨਲਾਂ ਤੋਂ, ਉਹਨਾਂ ਨੇ ਨਾ ਕਮੈਂਟਸ ਕੀਤੇ ਔਰ ਉਹਨਾਂ ਦੇ ਕਮੈਂਟਸ ਦੇ ਵਿੱਚ ਨਾ ਜਿਹੜੀ ਮੈਂ ਪਿਕਚਰ ਐਗਜ਼ੈਕਟਲੀ ਦਿਖਾਉਣਾ ਚਾਹੁੰਦੀ ਸੀ ਨਾ, ਉਹਨਾਂ ਨੇ ਉਹ ਪਿਕਚਰ ਸ਼ੋਅ ਕੀਤੀ। ਹੁਣ ਤੱਕ ਜਿਨ੍ਹਾਂ ਤੇ ਮੈਂ ਅੱਜ ਵੀਡੀਓ ਪਾਈ ਹੈ, ਉਹਨਾਂ ਨੂੰ ਪਿਕਚਰ ਕਲੀਅਰ ਹੋ ਗਈ ਹੋਣੀ ਹੈ ਕਿ ਮੈਂ ਕਹਿਣਾ ਕੀ ਚਾਹੁੰਦੀ ਸੀਗੀ, ਹਨਾ। ਮੇਰਾ ਕੋਈ ਦੁਸ਼ਮਣ ਨਹੀਂ ਹੈ। ਰੋਮੀ ਜੱਟ ਵੈਬ ਹੋ ਗਿਆ ਜਾਂ ਹਰਪ੍ਰੀਤ ਪੁਨੀਸ਼ਰ, ਵਿਰਦੀ, ਗੁਰਪ੍ਰੀਤ ਜਾਂ ਹੋਰ ਵੀ ਹੈ ਨਾ, ਰਿੰਪਲ, ਜਸ, ਇਹ ਕੋਈ ਮੇਰੇ ਦੁਸ਼ਮਣ ਨਹੀਂ ਹੈ ਕਿ ਮੇਰੀ ਇਹਨਾਂ ਨਾਲ ਦੁਸ਼ਮਣੀ ਹੈ ਕਿ ਮੈਂ ਆਪਣਾ ਚੈਨਲ ਚਲਾਉਣ ਦੀ ਮਾਰੀ ਨਹੀਂ। ਮੈਂ ਇਹਨੂੰ ਪਤਾ ਕਿ ਕੰਟਰੋਵਰਸੀ ਕਰਕੇ ਬੰਦਾ ਬਹੁਤਾ ਟਾਈਮ ਨਹੀਂ ਚੱਲ ਸਕਦਾ, ਬਟ ਮੈਂ ਇੱਕ ਮੇਰੇ ਮਾਈਂਡ 'ਚ ਚੀਜ਼ ਸੀਗੀ ਕਿ ਨਹੀਂ, ਮੈਨੂੰ ਲੱਗ ਰਿਹਾ ਸੀਗਾ ਆਹ ਚੀਜ਼ ਗਲਤ ਜਾ ਰਹੀ ਹੈ, ਹਨਾ। ਤੇ ਬਾਕੀ ਲੋਕਾਂ ਨੇ ਬੜਾ ਕੰਸਰਨ ਦਿਖਾਇਆ ਨਾ ਮੈਨੂੰ। ਲੋਕਾਂ ਨੇ ਕਿਹਾ ਕਿ ਜੇ ਤੈਨੂੰ ਤੰਗ ਕਰਨਗੇ, ਸਾਨੂੰ ਇੱਕ ਮੈਸੇਜ ਮਾਰ ਦੀਂ, ਆਪਾਂ ਤੇਰੇ ਨਾਲ ਚੱਲਾਂਗੇ, ਹਨਾ। ਤੇ ਤੁਸੀਂ ਸਾਰਿਆਂ ਨੇ ਇੰਨੀ ਹਿੰਮਤ ਦਿਖਾਈ। ਤੇ ਦੂਜੀ ਗੱਲ ਇਹ ਕਿ ਲੋਕਾਂ ਨੂੰ ਇਹ ਸੀਗਾ ਕਿ ਸੀਰਤ ਤੈਨੂੰ ਹਾਰਮ ਨਾ ਕਰਨ, ਹਨਾ, ਕਿ ਇਹ ਲਾਈਕ ਦੇਖੋ ਹੁਣ ਇਹ ਸਾਰਾ ਕੁਝ ਆਨਲਾਈਨ ਪਿਆ ਹੋਇਆ ਹੈ, ਹੁਣ ਕੱਲ੍ਹ ਨੂੰ ਮੇਰੇ ਕੋਲ ਤੀਜਾ ਬੰਦਾ ਹਾਰਮ ਕਰ ਜੂਗਾ ਤੇ ਤਿੰਨੇ ਚਾਰ ਚੱਕੇ ਜਾਣੇ। ਚਲੋ ਇਹ ਤਾਂ ਮੈਂ ਮਜ਼ਾਕ ਕਰ ਰਹੀ ਹਾਂ, ਪਰ ਮੇਰੀ ਇਹਨਾਂ ਨਾਲ ਮੈਂ ਜੋ ਕਹਿਣਾ ਚਾਹੁੰਦੀ ਸੀ ਮੈਂ ਕਹਿ ਦਿੱਤਾ, ਹਨਾ, ਕਿ ਜੋ ਮੇਰੇ ਮਾਈਂਡ 'ਚ ਸੀਗਾ ਔਰ ਜੋ ਮੇਰੇ ਮਾਈਂਡ 'ਚ ਸੀਗਾ ਨਾ, ਮੈਂ ਦੇਖਣਾ ਚਾਹੁੰਦੀ ਕਿ ਉਹ ਐਗਜ਼ੈਕਟਲੀ ਲੋਕਾਂ ਦੇ ਮਾਈਂਡ 'ਚ ਵੀ ਉਹ ਚੀਜ਼ ਹੈਗੀ ਹੈ, ਹੈਗੀ ਸੀ। ਲੋਕਾਂ ਨੇ ਲੋਕਾਂ ਨੇ ਆ ਕੇ ਇਹ ਚੀਜ਼ ਦੱਸੀ ਹੈ। ਤੇ ਬਾਕੀ ਇੱਕ ਨਾ ਮਾਨਸਿਕ ਗੁਲਾਮੀ ਹੁੰਦੀ ਹੈ, ਉਹਦੇ ਤੇ ਮੈਂ ਕਦੇ ਡਿਟੇਲ ਦੇ ਵਿੱਚ ਵੀਡੀਓ ਪਾਉਂਗੀ ਕਿ ਮਾਨਸਿਕ ਗੁਲਾਮੀ ਕੀ ਹੁੰਦੀ ਹੈ। ਬਹੁਤ ਸਾਰੇ ਇਸ ਚੀਜ਼ ਦਾ ਸ਼ਿਕਾਰ ਹੈ ਲੋਕੀ। ਦੇਸ਼ ਆਜ਼ਾਦ ਹੈ ਲੇਕਿਨ ਮਾਨਸਿਕ ਤੌਰ ਤੇ ਉਹ ਗੁਲਾਮ ਲੋਕੀ ਹੈ, ਕਿਉਂਕਿ ਉਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਕੋਲ ਐਜੂਕੇਸ਼ਨ ਨਹੀਂ ਹੈ, ਨੌਲੇਜ ਨਹੀਂ ਹੈ, ਅਵੇਅਰਨੈਸ ਨਹੀਂ ਹੈ, ਜਿਹਦੇ ਕਰਕੇ ਉਹ ਇਹੋ ਜਿਹੀਆਂ ਹਰਕਤਾਂ ਕਰ ਦਿੰਦੇ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਨ ਫਿਊਚਰ 'ਚ ਕੀ ਚੀਜ਼ਾਂ ਉਹਨਾਂ ਨਾਲ ਹੋ ਸਕਦੀਆਂ ਹੈ, ਹਨਾ। ਤੇ ਆਈ ਨੋ ਕਿ ਬਹੁਤ ਲੋਕੀ ਉਹ ਕਹਿੰਦੇ ਨਾ ਕਿ ਜਦੋਂ ਤੁਸੀਂ ਕਿਸੇ ਨਾਲ ਡਿਬੇਟ ਨਾ ਕਰ ਸਕੋ, ਫਿਰ ਤੁਸੀਂ ਉਹਨੂੰ ਗੰਦਮੰਦ ਕੁੜੀ ਨੂੰ ਕਹਿਣਾ ਸ਼ੁਰੂ ਕਰ ਦਿਓ, ਹਨਾ, ਕਿਉਂਕਿ ਕਰੈਕਟਰ ਇੱਕ ਇੱਦਾਂ ਦੀ ਚੀਜ਼ ਹੁੰਦੀ ਹੈ ਨਾ ਕਿ ਹਰ ਕੋਈ ਇੱਥੇ ਜੱਜ ਬਣ ਕੇ ਬੈਠਾ ਹੈ ਦੂਸਰੇ ਨੂੰ ਕਰੈਕਟਰ ਸਰਟੀਫਿਕੇਟ ਦੇਣ ਲਈ ਕਿ ਤੂੰ ਕਰੈਕਟਰਲੈਸ ਹੈ, ਤੂੰ ਪ੍ਰੋਸਟੀਟਿਊਟ ਹੈ, ਤੂੰ ਫਲਾਣਾ ਹੈ, ਤੂੰ ਢਮਕਾਣਾ ਹੈ, ਤੂੰ ਮੰਗਤੀ ਹੈ, ਤੂੰ ਪੈਸਾ ਕਰਦੀ ਹੈ, ਤੂੰ ਇਹ ਮਤਲਬ ਇੱਦਾਂ ਦੀਆਂ ਚੀਜ਼ਾਂ ਕਹਿਣ ਵਾਸਤੇ। ਇਹਨੂੰ ਮੈਂ ਕਹਿ ਸਕਦੀ ਹਾਂ ਮਾਨਸਿਕ ਗੁਲਾਮੀ, because ਉਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਉਹ ਕੀ ਕਰ ਰਹੇ ਹੈ। ਤੇ ਇਹਦੇ ਤੇ ਮੈਂ ਪ੍ਰੋਪਰ ਇੱਕ ਵੀਡੀਓ ਪਾਉਂਗੀ। ਤੇ ਰੋਸਟਿੰਗ ਮੈਂ ਕਿਹਾ ਸੀਗਾ ਕਿ ਮੈਂ ਵੀਡੀਓ ਛੱਡ ਰਹੀ ਹਾਂ, ਲਾਈਕ ਮੈਂ ਰੋਸਟਿੰਗ ਹੀ ਛੱਡ ਰਹੀ ਹਾਂ। ਜਿਹੜੀ ਮੈਂ ਰੋਸਟਿੰਗ ਵਿੱਚ ਵਿੱਚ ਕਰ ਦਿੰਦੀ ਸੀ ਨਾ, ਮੈਂ ਉਹ ਰੋਸਟਿੰਗ ਛੱਡੀ ਹੈ। ਲੇਕਿਨ ਅਗਰ ਕੋਈ ਸੋਸ਼ਲ ਮੀਡੀਆ ਤੇ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਜਿੱਥੇ ਮੈਨੂੰ ਲੱਗਦਾ ਕਿ ਗੱਲ ਕਰਨਾ ਜ਼ਰੂਰੀ ਹੈ, ਮੈਂ ਉੱਥੇ ਗੱਲ ਕਰੂੰਗੀ। ਤੇ ਹੋ ਸਕਦਾ ਮੈਨੂੰ ਗੁੱਡ ਵੇ, ਬੈਡ ਵੇ, ਜੋ ਮੈਨੂੰ ਹੁਣ ਲੱਗੇਗਾ ਨਾ। ਮੈਂ ਮੇਰਾ ਕੋਈ ਰੋਸਟਿੰਗ ਚੈਨਲ ਨਹੀਂ ਹੈ, ਮੇਰੇ ਪਹਿਲੇ ਵੀ ਕੋਈ ਰੋਸਟਿੰਗ ਚੈਨਲ ਨਹੀਂ ਸੀਗਾ। ਤੇ ਉੱਤੇ ਗੱਲ ਕਰੂੰਗੀ। ਕੰਟੈਂਟ ਮੈਂ ਆਪਣਾ ਚੇਂਜ ਕਰ ਰਹੀ ਹਾਂ, ਲਾਈਕ ਮੇਰਾ ਇਸ ਤੋਂ ਬਾਅਦ ਕਿਸੇ ਵੀ ਰੋਸਟਰ ਨਾਲ ਮੈਂ ਕੋਈ ਲੈਣ ਦੇਣ ਨਹੀਂ ਰੱਖਣਾ। ਜਿਹਨੇ ਜਿਵੇਂ ਕਰਨਾ ਕਰੀ ਜਾਵੇ, ਉਹਦੀ ਉਹ ਪਰਸਨਲ ਚੋਇਸ ਹੈ। ਬਟ ਇੱਕ ਆਪਾਂ ਕਮਿਊਨਿਟੀ 'ਚ ਹੋ ਕੇ ਮੈਨੂੰ ਜਿਹੜੀ ਚੀਜ਼ ਲੱਗੀ, ਮੈਂ ਉਸ ਚੀਜ਼ ਤੇ ਗੱਲ ਕੀਤੀ, ਤੇ ਬਾਕੀ ਮੇਰੀ ਕੋਈ ਸਿਰਦਰਦੀ ਹੈ ਨਹੀਂ ਯਾਰ। ਕੋਈ ਭਾਵੇਂ ਦਸ ਘੰਟੇ ਲਾਈਵ ਬੈਠੇ, ਕੋਈ ਅੱਠ ਘੰਟੇ ਲਾਈਵ ਬੈਠੇ, ਜਾਂ ਕੋਈ ਇੱਕ ਬੰਦੇ ਦੇ ਕੰਟੀਨਿਊਸਲੀ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦਾ ਵੀਡੀਓ ਵੀਡੀਓ ਪਾਈ ਜਾਵੇ, because ਇਹ ਵਾਲੇ ਰਿਜ਼ਲਟ ਨਾ ਸਾਨੂੰ ਬਹੁਤ ਟਾਈਮ ਬਾਅਦ ਮਿਲਦੇ ਹੈ। ਕਈ ਵਾਰ ਆਪਾਂ ਕਰੀ ਜਾਂਦੇ ਕਿ ਨਹੀਂ ਯਾਰ, ਕਰੀ ਜਾਓ, ਕਰੀ ਜਾਓ, ਪੈਸੇ ਆ ਰਹੇ ਇੱਕ ਵੀਡੀਓ ਤੋਂ, ਦੋ ਵੀਡੀਓ ਤੇ, ਆਪਾਂ ਬੈਕ ਟੂ ਬੈਕ ਉਹ ਚੀਜ਼ਾਂ ਕਰ ਰਹੇ ਹਾਂ। ਤੇ that's why ਮੈਨੂੰ ਇਹ ਨਾ ਇੱਦਾਂ ਲੱਗ ਰਿਹਾ ਕਿ ਮੇਰੀ ਵਜ੍ਹਾ ਨਾਲ ਕੋਈ ਮੈਂਟਲੀ ਹਰਾਸ ਨਾ ਹੋਵੇ, ਹਨਾ। ਮੇਰਾ ਸਿਰਫ ਇੰਨਾ।